ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨੀ ਮਸਟੰਡੇ ਤੇ ਬੰਗਲਾਦੇਸ਼ੀ ਮਸਟੰਡੇ ਇਹ ਮੁਸਲਿਮ ਨੇ ਤੇ ਇਹ ਜਿਹੜਾ ਗਰੂਮਿੰਗ ਗੈਂਗ ਚਲਾ ਰਹੇ ਨੇ, ਤੇ ਇਸ ਗੈਂਗ ਦਾ ਕੰਮ ਕੀ ਹੈ? ਹਿੰਦੂ ਕੁੜੀਆਂ ਨੂੰ, ਸਿੱਖ ਕੁੜੀਆਂ ਨੂੰ ਗੁੰਮਰਾਹ ਕਰਨਾ, ਉਹਨੂੰ ਮੈਰਿਜ ਕਰਾਉਣ ਦਾ ਝਾਂਸਾ ਦੇਣਾ, ਵੱਡੀਆਂ ਜੌਬਾਂ ਦਾ ਝਾਂਸਾ ਦੇਣਾ ਔਰ ਡਾਲਰਾਂ ਦਾ, ਪੌਂਡਾਂ ਦਾ ਲਾਲਚ ਦੇ ਕੇ ਆਪਣੇ ਵੱਸ ਵਿੱਚ ਕਰ ਲੈਣਾ। ਤੇ ਬਾਅਦ ਵਿੱਚ ਹੁੰਦਾ ਕੀ ਹੈ? ਉਹਨਾਂ ਕੁੜੀਆਂ ਦੇ ਨਾਲ ਗੈਂਗ ਰੇਪ ਹੁੰਦਾ ਹੈ। 50-50 ਮੁੰਡੇ, ਮਸਟੰਡੇ ਕਹੂੰਗਾ, ਜਿਹੜੇ ਇਹ ਮੁਸਲਮ ਗੁੰਡੇ ਨੇ, ਉਹ ਇਹ ਕਰਤੂਤਾਂ ਕਰਦੇ ਆ ਔਰ ਇਹਨਾਂ ਕੁੜੀਆਂ ਨੂੰ ਅੱਗੇ ਸਪਲਾਈ ਕੀਤਾ ਜਾਂਦਾ ਹੈ, ਕਿਡਨੈਪ ਕਰਕੇ ਪਤਾ ਨਹੀਂ ਕਿੱਥੇ ਕਿੱਥੇ ਤੱਕ ਭੇਜਿਆ ਜਾਂਦਾ ਹੈ। ਜੇ ਨਾ ਕਿਸੇ ਨੂੰ ਭਿਣਕ ਲੱਗੇ, ਬਿੜਕ ਲੱਗੇ, ਤਾਂ ਇਹਨਾਂ ਕੁੜੀਆਂ ਨੂੰ ਇੰਨਾ ਤੰਗ ਪਰੇਸ਼ਾਨ ਕਰਕੇ ਮਾਰ ਕੇ ਖਪਾ ਦਿੱਤਾ ਜਾਂਦਾ ਹੈ। ਮੈਂ ਜਿਹੜੀ ਗੱਲ ਕਰਨ ਲੱਗਾ ਨਾ, ਇਹਦੇ ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਓ। ਜਿਹੜੇ ਸਾਡੀ ਕੌਮ ਦੇ ਘੜੱਮ ਚੌਧਰੀ ਫੋਰਨ ਕੰਟਰੀਆਂ ਵਿੱਚ ਬੈਠੇ ਨੇ, ਗੁਰਦੁਆਰੇ ਬਣਾਈ ਬੈਠੇ ਨੇ, ਵੱਡੀਆਂ ਵੱਡੀਆਂ ਸੰਸਥਾਵਾਂ ਚਲਾਈ ਜਾਂਦੇ ਨੇ, ਧਰਮ ਦੇ ਨਾਂ ਤੇ, ਕੌਮ ਦੇ ਨਾਂ ਤੇ ਪੈਸਾ ਇਕੱਠਾ ਕਰੀ ਜਾਂਦੇ ਨੇ, ਉਹਨਾਂ ਵਿੱਚੋਂ ਇੱਕ ਵੀ ਘੜੱਮ ਚੌਧਰੀ ਇਹਨਾਂ ਮਸਲਿਆਂ ਤੇ ਬੋਲਦਾ ਨਹੀਂ। ਖਾਸ ਕਰਕੇ ਜੇ ਤੁਸੀਂ ਰਵੀ ਖਾਲਸਾ ਦੀ ਗੱਲ ਕਰੋਗੇ, ਪੰਨੂ ਦੀ ਗੱਲ ਕਰੋਗੇ, ਹੋਰ ਬਥੇਰੇ ਨੇ, ਇਹ ਉਗਰਾਹੀਆਂ ਕਰਦੇ ਨੇ। ਇਹ ਵੱਧ ਤੋਂ ਵੱਧ ਪੈਸਾ ਕੌਮ ਦਾ ਇਕੱਠਾ ਕਰਕੇ ਪਾਕਿਸਤਾਨ ਭੇਜਦੇ ਨੇ। ਪਾਕਿਸਤਾਨ ਦੇ ਵਿੱਚ ਸਾਡੀ ਸਿੱਖ ਕਮਿਊਨਿਟੀ ਦੀ ਜਾਂ ਹਿੰਦੂ ਕਮਿਊਨਿਟੀ ਦੀ ਕੀ ਦੁਰਦਸ਼ਾ ਹੋ ਰਹੀ ਹੈ, ਕੀ ਹਾਲਾਤ ਨੇ, ਉਹਨਾਂ ਤੇ ਇਹ ਬਿਲਕੁਲ ਚੁੱਪ ਨੇ, ਬੋਲਦੇ ਨਹੀਂ। ਔਰ ਧਰਮ ਪਰਿਵਰਤਨ ਕਿੰਨੀ ਕੁਟਲਤਾ ਦੇ ਨਾਲ, ਬਰੀਕੀ ਦੇ ਨਾਲ ਕਰਵਾਇਆ ਜਾ ਰਿਹਾ, ਇਹ ਉਧਰ ਧਿਆਨ ਨਹੀਂ ਦੇ ਰਹੇ। ਔਰ ਇੱਥੇ ਮੈਂ ਇੱਕ ਗੱਲ ਹੋਰ ਐਡ ਕਰਨੀ ਹੈ। ਕੁਝ ਸਾਡੇ ਸਿੱਖ ਪੱਤਰਕਾਰ ਕਹਿ ਲਓ ਜਾਂ ਸਿੱਖ ਕੁੜੀਆਂ ਕਹਿ ਲਓ, ਉਹ ਵੀ ਇਹ ਗਰੂਮਿੰਗ ਗੈਂਗ ਦੇ ਵਿੱਚ ਸ਼ਾਮਲ ਨੇ। ਇਹ ਅੱਗੇ ਦੇ ਅੱਗੇ ਉਹਨਾਂ ਕੁੜੀਆਂ ਦੇ ਨਾਲ ਸੰਪਰਕ ਕਰਾਉਂਦੇ ਨੇ। ਮੈਂ ਇੱਕ ਕੁੜੀ ਦਾ ਜ਼ਿਕਰ ਕੀਤਾ ਹੈ, ਉਹ ਦਮਾਲਾ ਬੰਨ੍ਹਦੀ ਹੈ, ਪੋਡਕਾਸਟ ਵੀ ਕਰਦੀ ਹੈ। ਤੇ ਉਹ ਕੁੜੀ ਦੀਆਂ ਫੋਟੋਆਂ ਇਹਨਾਂ ਮੁਸਲਮ ਡਾਕਟਰਾਂ ਦੇ ਨਾਲ ਜਿਹੜੇ ਪੰਜਾਬ ਦੇ ਨੇ ਖਾਸ, ਉਹਨਾਂ ਨਾਲ ਵਾਇਰਲ ਹੋਈਆਂ ਹੋਈਆਂ ਨੇ। ਉਹਦਾ ਹੋਰ ਵੀ ਡਾਟਾ ਕਾਫੀ ਲੋਕਾਂ ਦੇ ਕੋਲੇ ਪਹੁੰਚਿਆ ਹੋਇਆ। ਤੇ ਪਰ ਸਾਡੇ ਜਿਹੜੇ ਸਿੱਖ ਕੌਮ ਦੇ ਘੜੱਮ ਚੌਧਰੀ ਬਣੇ ਨੇ, ਉਹ ਬਿਲਕੁਲ ਇੱਧਰ ਧਿਆਨ ਨਹੀਂ ਦੇ ਰਹੇ। ਤੇ ਜੇ ਕਹਿੰਦੇ ਆ ਤਾਂ ਕਹਿਣਗੇ ਸਾਡੀ ਭਾਈਚਾਰਕ ਸਾਂਝ ਹੈ।
ਕਹਿਣਗੇ ਸਾਡਾ ਜਿਹੜਾ ਸਿੱਖ ਮਜ਼ਹਬ ਹੈ, ਉਹ ਮੁਸਲਿਮ ਮਜ਼ਹਬ ਦੇ ਨਾਲ ਮੇਲ ਖਾਂਦਾ ਹੈ। ਇੱਦਾਂ ਉਦਾਹਰਨਾਂ ਦੇ ਦੇ ਕੇ ਜਾਣੀ ਕਿ ਆਪਣੇ ਆਪ ਇਹ ਜੁੱਤੀਆਂ ਖਾਣ ਦੇ ਆਦੀ ਬਣੇ ਹੋਏ ਆ। ਇਹਨਾਂ ਨੂੰ ਆਦਤ ਪੈ ਚੁੱਕੀ ਹੈ। ਇਹ ਜਿਹੜੀ ਮੈਂ ਗੱਲ ਅੱਜ ਕਰੀ ਹੈ ਨਾ, ਇੱਕ ਤਾਂ ਇੰਗਲੈਂਡ ਵਿੱਚ ਜਿਹੜੀ ਘਟਨਾ ਵਾਪਰੀ ਹੈ, ਉਹਦੇ ਬਾਰੇ ਚੰਗੀ ਤਰ੍ਹਾਂ ਤੁਹਾਨੂੰ ਪਤਾ ਵੀ ਕਿੱਦਾਂ ਉਹਨਾਂ ਮਸਟੰਡਿਆਂ ਨੇ ਕੁੜੀ ਦੇ ਨਾਲ ਗੈਂਗ ਰੇਪ ਕੀਤਾ, ਉਹਨੂੰ ਮਸਾਂ ਛੁਡਾਇਆ ਗਿਆ। ਖਾਸ ਕਰਕੇ ਇੰਗਲੈਂਡ ਵਿੱਚ, ਅਮਰੀਕਾ ਵਿੱਚ, ਕੈਨੇਡਾ ਵਿੱਚ, ਇਹਨਾਂ ਤਿੰਨ ਕੰਟਰੀਆਂ ਵਿੱਚ ਇਹ ਬਹੁਤ ਵੱਡੇ ਪੱਧਰ ਤੇ ਗਰੂਮਿੰਗ ਗੈਂਗ ਜਿਹੜਾ ਕੰਮ ਕਰ ਰਿਹਾ। ਇਹ ਟਾਰਗੇਟ ਕਿਹਨੂੰ ਕਰਦਾ? ਹਿੰਦੂ ਤੇ ਸਿੱਖ ਕੁੜੀਆਂ ਨੂੰ। ਤੇ ਕੁਝ ਈਸਾਈ ਕੁੜੀਆਂ ਵੀ ਇਹਨਾਂ ਦੇ ਵਿੱਚ, ਯਾਨੀ ਕਿ ਇਹਨਾਂ ਦੇ ਗੈਂਗ ਦਾ ਸ਼ਿਕਾਰ ਹੋਈਆਂ। ਕੀ ਮੈਂ ਇੱਥੇ ਜਿਹੜੀ ਲਾਸਟ ਬੇਨਤੀ ਕਰਨੀ ਹੈ, ਜਿਹੜੇ ਬੰਦੇ ਕੁਰਾਨ ਸ਼ਰੀਫ ਤੇ ਸ਼ਰਧਾ ਰੱਖਦੇ ਆ, ਨਮਾਜ਼ਾਂ ਪੜ੍ਹਦੇ ਆ, ਮਸੀਤਾਂ ਵਿੱਚ ਜਾ ਕੇ ਜਾਂ ਰੋਜ਼ੇ ਰੱਖਦੇ ਆ, ਆਪਾਂ ਜਦੋਂ ਈਦ ਹੁੰਦੀ ਹੈ, ਈਦ ਮੁਬਾਰਕ ਕਹੀਦਾ ਜੇ ਕੋਈ ਸੱਜਣ ਮਿਲੇ। ਸਾਨੂੰ ਕਿਸੇ ਮਜ਼ਹਬ ਦੇ ਨਾਲ, ਕਿਸੇ ਧਰਮ ਦੇ ਨਾਲ ਕੋਈ ਈਰਖਾ ਨਹੀਂ, ਸਾਰੇ ਮਜ਼ਹਬਾਂ ਲਈ ਸਤਿਕਾਰ ਹੈ। ਪਰ ਜਦੋਂ ਇਦਾਂ ਦੀ ਕੋਈ ਘਟਨਾ ਹੁੰਦੀ ਹੈ, ਕਿਸੇ ਵੀ ਕਮਿਊਨਿਟੀ ਵਿੱਚ ਹੋਵੇ, ਯਾਰ ਉਸ ਕਮਿਊਨਿਟੀ ਦਾ ਫਰਜ਼ ਨਹੀਂ ਬਣਦਾ, ਉਸ ਮਜ਼ਹਬ ਦੇ ਲੋਕਾਂ ਦਾ ਫਰਜ਼ ਨਹੀਂ ਬਣਦਾ ਵੀ ਅਸੀਂ ਇਹਨਾਂ ਮਸਟੰਡਿਆਂ ਨੂੰ ਨੱਥ ਪਾਈਏ? ਕੌਣ ਬੋਲੂਗਾ ਇੱਥੇ? ਕੁਰਾਨ ਸ਼ਰੀਫ ਦੇ ਵਿੱਚ, ਬਾਈਬਲ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੀਤਾ, ਕੁਰਾਨ, ਕਿਸੇ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਵੀ ਕਿਸੇ ਔਰਤ ਨਾਲ ਧੱਕਾ ਕੀਤਾ ਜਾਵੇ, ਵੀ ਤੁਸੀਂ ਉਹਦੇ ਹੱਕ ਵਿੱਚ ਵੀ ਨਾ ਬੋਲੋ? ਕਿ ਕੋਈ ਗ੍ਰੰਥ, ਕੋਈ ਮਜ਼ਹਬ ਇਜਾਜ਼ਤ ਦਿੰਦਾ ਤੁਹਾਨੂੰ? ਪਰ ਹੋ ਰਿਹਾ। ਫਿਰ ਜਿਹੜੇ ਜਹਾਦ ਦੀਆਂ ਗੱਲਾਂ ਕਰਦੇ ਨੇ, ਹੂਰਾਂ ਮਿਲਣਗੀਆਂ, ਸ਼ਰਾਬ ਦੀਆਂ ਨਹਿਰਾਂ ਵਗਦੀਆਂ ਨੇ ਉੱਥੇ, ਇਹਦਾ ਮਤਲਬ ਫਿਰ ਇਹ ਸਭ ਕੁਝ ਜਹਾਦ ਦੇ ਨਾਂ ਤੇ ਤੁਸੀਂ ਕਰ ਰਹੇ ਹੋ। ਮੈਂ ਬੇਨਤੀ ਆਪਣਿਆਂ ਨੂੰ ਕਰ ਦੇਵਾਂ ਤਾਂ ਕਿਸੇ ਨੂੰ ਈਰਖਾ ਵੀ ਨਹੀਂ ਹੋਣੀ। ਜਿਹੜੇ ਕੌਮ ਦੇ ਠੇਕੇਦਾਰ ਬਣੇ ਬੈਠੇ ਨੇ, ਉਹ ਮਾੜਾ ਮੋਟਾ ਤਾਂ ਇਹਨਾਂ ਮੁੱਦਿਆਂ ਤੇ ਬੋਲ ਪਿਆ ਕਰੋ, ਜਾਂ ਫਿਰ ਜੁੱਤੀਆਂ ਖਾ ਕੇ ਤੁਹਾਨੂੰ ਨੀਂਦ ਆਉਂਦੀ ਹੈ, ਜਾਂ ਤੁਸੀਂ ਬੋਲਣਾ ਨਹੀਂ ਚਾਹੁੰਦੇ, ਕੋਈ ਲਾਲਚ ਹੈ ਤੁਹਾਨੂੰ, ਜਾਂ ਫਿਰ ਤੁਸੀਂ ਖੁਦ ਚਾਹੁੰਦੇ ਹੋ ਵੀ ਇਦਾਂ ਗੁੰਡਾਗਰਦੀ ਸਾਡੀਆਂ ਹਿੰਦੂ ਜਾਂ ਸਿੱਖ ਕੁੜੀਆਂ ਦੇ ਨਾਲ ਇਹ ਮਸਟੰਡੇ ਕਰਨ। ਚੁੱਪ ਕਰਕੇ ਬੈਠੋਗੇ ਤੁਸੀਂ? ਲਾਹਨਤ ਹੈ ਤੁਹਾਨੂੰ ਜੇ ਇਦਾਂ ਦੇ ਮੁੱਦਿਆਂ ਤੇ ਤੁਸੀਂ ਬੋਲਦੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।